ਦੱਸੋ ਤੁਸੀਂ।
adampur, ਇੱਥੇ ਹੀ।
adampur ਤੋਂ?
ਰੇਲਵੇ ਸਟੇਸ਼ਨ ਦੇ ਕੋਲ।
ਰੇਲਵੇ ਸਟੇਸ਼ਨ ਕੋਲ ਰਹਿੰਦੇ ਆ। ਤੇ ਪੜ੍ਹਦੇ ਹੋ ਤਾਂ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦਾ ਪੁੱਤ ਮੇਰਾ?
ਮੈਂ ਥਰਡ 'ਚ।
ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ? ਫਿਫਥ 'ਚ ਪੜ੍ਹਦੇ ਆ। ਅੱਜ ਕੀ ਮੰਗਣ ਆਏ?
ਲੋਹੜੀ।
ਲੋਹੜੀ ਮੰਗਣੀ ਅੱਜ?
ਹਾਂਜੀ।
ਲੋਹੜੀ ਤਾਂ ਕੱਲ੍ਹ ਆ ਪੁੱਤ। ਚਲੋ ਕੋਈ ਨਹੀਂ, ਆਪਾਂ ਅੱਜ ਹੀ ਦੇ ਦੇਣੀ ਪੁੱਤਾਂ ਨੂੰ। ਤੇ ਅੱਛਾ, ਕੀ ਸੁਣਾਓਗੇ ਅੱਜ? ਕੀ ਗਾਣੇ ਵੀ ਗਾਉਂਦੇ ਹੁੰਦੇ ਨਾ ਲੋਹੜੀ ਤੇ?
ਹਾਂਜੀ।
ਚਲੋ ਮੇਰੇ ਪੁੱਤ, ਗਾਣਾ ਸੁਣਾਓਗੇ ਵਧੀਆ ਜਿਹਾ? ਪਿਆਰਾ ਜਿਹਾ ਗਾਣਾ ਸੁਣਾਓ, ਸੁਣਾਓ।
ਇੱਕ ਕੁੜੀ ਦੇ ਲੰਬੇ ਵਾਲ, ਗੁੱਤਾਂ ਕਰਦੀ ਫੁੱਲਾਂ ਨਾਲ, ਫੁੱਲ ਹੋ ਗਏ ਚੋਰੀ, ਦੇ ਮਾਈ ਲੋਹੜੀ।
ਬਹੁਤ ਵਧੀਆ। ਇੱਕ ਹੋਰ ਸੁਣਾ ਦੇ ਮੇਰਾ ਪੁੱਤ, ਵਧੀਆ।
ਸਾਗ ਜੀ ਸਾਗ, ਸਾਗ ਚ ਮਿਰਚ, ਮਿਰਚ ਬੜੀ ਕੌੜੀ, ਦੇ ਮਾਈ ਲੋਹੜੀ।
ਵਾਹਿਗੁਰੂ ਜੀ ਵਾਹਿਗੁਰੂ, ਬਹੁਤ ਸੋਹਣੇ। ਆਹ ਦੇਖੋ ਜੀ, ਦੋ ਪੁੱਤ ਆਏ ਸਾਡੇ ਤੋਂ ਲੋਹੜੀ ਮੰਗਣ, ਬੜੇ ਬੀਬੇ ਪੁੱਤ ਆ। ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ ਇੱਕ ਵਾਰੀ, ਦੋਨੋਂ ਹੱਥ ਜੋੜ ਕੇ। ਸਤਿ ਸ਼੍ਰੀ ਅਕਾਲ ਸਭ ਨੂੰ, ਸਤਿ ਸ਼੍ਰੀ ਅਕਾਲ ਬੋਲੋ। Happy lohri ਸਭ ਨੂੰ।
Happy lohri.
ਹਾਂ, ਇਹ ਦੇਖੋ ਧੀਆਂ ਆਈਆਂ, ਬਹੁਤ ਪਿਆਰੇ ਪੁੱਤ ਆ, ਵਾਹਿਗੁਰੂ ਜੀ ਦੇ ਪੁੱਤ ਆ। ਕੀ ਨਾਮ ਹੈ ਤੁਹਾਡਾ ਪੁੱਤ?
ਮੇਰਾ ਨਾਮ ਗਨੀਨ ਆ।
ਗਨੀਨ। ਤੁਹਾਡਾ ਨਾ ਪੁੱਤ?
ਮੇਰਾ ਨਾਮ ਜੈਸਮੀਨ।
ਜੈਸਮੀਨ। ਚਲੋ ਅੱਜ ਆਪਾਂ ਲੋਹੜੀ ਦਿੰਨੇ ਪੁੱਤਾਂ ਨੂੰ। ਲੋ ਮੇਰੇ ਪੁੱਤ।
ਕੰਘੀ ਜੀ ਕੰਘਾ, ਇਹ ਦੁਕਾਨ ਚੰਗੀ। ਕੰਘੀ ਜੀ ਕੰਘੀ, ਇਹ ਦੁਕਾਨ ਚੰਗੀ।
ਹਾਂ, thank you, thank you ਤੁਹਾਡਾ ਮੇਰੇ ਪੁੱਤ। ਅੱਜ ਆ ਦੋ ਧੀਆਂ ਆਈਆਂ ਮੇਰੀ ਦੁਕਾਨ ਤੇ ਲੋਹੜੀ ਮੰਗਣ, ਬਹੁਤ ਚੰਗਾ ਲੱਗਾ। ਵਾਹਿਗੁਰੂ ਨੇ ਕਿਰਪਾ ਕੀਤੀ, ਇਹਨਾਂ ਦੇ ਚਰਨ ਮੇਰੀ ਦੁਕਾਨ ਤੇ ਪਏ। ਕਿੰਨੇ ਸੋਹਣੇ ਨੀ ਲੋਹੜੀ ਦੇ ਗਾਣੇ ਗਾਏ, ਹੈ ਨਾ? ਤੇ ਬਹੁਤ ਚੰਗਾ ਲੱਗਾ। ਇੱਕ ਇਹਨਾਂ ਦੇ ਨੰਨੇ ਮੁੰਨੇ ਜਿਹੇ ਚਿਹਰੇ, ਕਿਊਟ ਕਿਊਟ ਜਿਹੇ ਫੇਸ ਇਹਨਾਂ ਦੇ, ਬਹੁਤ ਚੰਗਾ ਲੱਗਾ। ਮੇਰੀ ਸਾਰਿਆਂ ਨੂੰ ਬੇਨਤੀ ਆ, ਇਹ ਲੋਹੜੀ ਦਾ ਤਿਉਹਾਰ ਹੈ ਜੋ ਵੀ, ਵੱਧ ਚੜ੍ਹ ਕੇ ਸਾਰੇ ਮਨਾਓ। ਜਿਨ੍ਹਾਂ ਦੇ ਘਰ ਧੀਆਂ ਜੰਮੀਆਂ, ਉਹ ਵੀ ਵੱਧ ਚੜ੍ਹ ਕੇ ਮਨਾਓ। ਆਪਾਂ ਨੂੰ ਕਦੀ ਵੀ ਮਾਯੂਸ ਨਹੀਂ ਹੋਣਾ ਚਾਹੀਦਾ ਕਿ ਸਾਡੇ ਘਰ ਧੀ ਜੰਮੀ ਆ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਧੀ ਕਿਸੇ ਵੀ ਲੜਕੇ ਤੋਂ, ਕਿਸੇ ਵੀ ਪੁੱਤ ਤੋਂ ਘੱਟ ਨਹੀਂ। ਬਾਕੀ ਮਹਾਰਾਜ ਨੇ ਵੀ ਕਹਿ ਦਿੱਤਾ ਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਠੀਕ ਹੈ ਨਾ? ਇਸ ਕਰਕੇ ਆਪਾਂ ਨੂੰ ਖੁਸ਼ੀ ਮਨਾਉਣੀ ਚਾਹੀਦੀ ਆ ਤੇ ਇਹਨਾਂ ਧੀਆਂ ਦੀ ਵੀ ਲੋਹੜੀ ਪਾਉਣੀ ਚਾਹੀਦੀ ਆ ਤੇ ਇੰਨਾ ਪਿਆਰ ਦੇਣਾ ਚਾਹੀਦਾ ਇਹਨਾਂ ਨੂੰ। ਇਹਨਾਂ ਦੀਆਂ ਅਸੀਸਾਂ ਜਿਹੜੀਆਂ, ਇਹਨਾਂ ਸੋਹਣੀ ਜਿਹੀ ਮੁਸਕਰਾਹਟ ਆ, ਸਾਡਾ ਜੀਵਨ ਬਦਲ ਦੇਣ। ਸੋ ਸਾਰਿਆਂ ਨੂੰ ਮੁਬਾਰਕਾਂ ਲੋਹੜੀ ਦੀਆਂ, ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।